ਅੱਜ ਕਲਾਨੌਰ ਦੇ ਨਜ਼ਦੀਕ ਪੁਲਿਸ ਅਤੇ ਬਦਮਾਸ਼ ਵਿਚਾਲੇ ਹੋਏ ਐਨਕਾਊਂਟਰ ਵਿੱਚ ਜ਼ਖਮੀ ਜਸਪਾਲ ਮਸੀਹ ਉਰਫ ਜੱਸੀ, ਜੋ ਕਿ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਸ਼ਾਹਪੁਰ ਜਾਜਨ ਦਾ ਰਹਿਣ ਵਾਲਾ ਹੈ, ਤੇ ਉਸ ਦੇ ਐਨਕਾਊਂਟਰ ਹੋਣ ਤੋਂ ਬਾਅਦ ਉਸ ਦਾ ਪਰਿਵਾਰ ਮੀਡੀਆ ਦੇ ਕੈਮਰੇ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜਸਪਾਲ ਮਸੀਹ ਉਰਫ ਜੱਸੀ ਦੇ ਪਰਿਵਾਰਕ ਮੈਂਬਰਾਂ ਦੱਸਿਆ ਕਿ ਉਹਨਾਂ ਦਾ ਪੁੱਤਰ ਬਿਲਕੁਲ ਬੇਕਸੂਰ ਹੈ ਤੋਂ ਬੀਤੇ ਇੱਕ ਮਹੀਨੇ ਤੋਂ ਫਤਿਹਗੜ੍ਹ ਚੂੜੀਆਂ ਦਾਣਾ ਮੰਡੀ ਵਿਖੇ ਪੱਲੇਦਾਰੀ ਦਾ ਕੰਮ ਕਰਦਾ ਸੀ ਤੇ ਉਸ ਦੇ ਨਾਲ ਹਰ ਰੋਜ਼ ਉਹਨਾਂ ਦੀ ਗੱਲਬਾਤ ਵੀ ਹੁੰਦੀ ਰਹਿੰਦੀ ਸੀ। ਉਹਨਾਂ ਕਿਹਾ ਕਿ ਸਾਡੇ ਪੁੱਤਰ ਦਾ ਨਾ ਤਾਂ ਕਿਸੇ ਕਿਸਮ ਦਾ ਕੋਈ ਨਸ਼ਾ ਪੱਤਾ ਕਰਦਾ ਤੇ ਨਾ ਹੀ ਵੇਚਦਾ ਸੀ, ਪਰ ਉਸ ਨਾਲ ਇਹ ਭਾਣਾ ਕਿਵੇਂ ਵਾਪਰ ਗਿਆ, ਉਸ ਦਾ ਉਹਨਾਂ ਨੂੰ ਬਿਲਕੁਲ ਵੀ ਨਹੀਂ ਪਤਾ। ਉਹਨਾਂ ਕਿਹਾ ਕਿ ਜਸਪਾਲ ਮਸੀਹ ਨੂੰ ਕਿਸੇ ਨੇ ਸਾਜ਼ਿਸ਼ ਤਹਿਤ ਫੜ ਕੇ ਉਸ ਦਾ ਫੇਕ ਐਨਕਾਊਂਟਰ ਕੀਤਾ ਗਿਆ ਹੈ। ਉਹਨਾਂ ਪੰਜਾਬ ਸਰਕਾਰ ਅਤੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰਕੇ ਬਣਦਾ ਇਨਸਾਫ ਦਿੱਤਾ ਜਾਵੇ। Bureau report, all Punjab news.
ਕੀ ਨਾਮ ਤੁਹਾਡਾ?
ਭੋਲੀ।
ਤੁਹਾਡੇ ਅੱਜ ਬੇਟੇ ਦਾ ਕਲਾਨੌਰ ਲਾਗੇ ਪੁਲਿਸ ਨੇ ਐਨਕਾਊਂਟਰ ਕੀਤਾ ਹੈ। ਉਹਨਾਂ ਕਿਹਾ ਕਿ ਇਹਨੇ ਸਾਡੇ ਤੇ ਗੋਲੀਆਂ ਚਲਾਈਆਂ, ਅਸੀਂ ਇਹਨੇ ਜਵਾਬੀ ਕਾਰਵਾਈ ਦੇ ਵਿੱਚ ਇਹਦੀ ਲੱਤ 'ਚ ਗੋਲੀ ਵੱਜੀ ਹੈ ਤੇ ਜਿਹੜਾ ਇਸ ਵੇਲੇ ਜ਼ਖਮੀ ਹੈ। ਕੀ ਲੱਗਦਾ ਤੁਹਾਨੂੰ ਆਪਣੇ ਬੇਟੇ ਨੂੰ?
ਸਾਡਾ ਬੇਟਾ ਨਹੀਂ ਇਸ ਤਰ੍ਹਾਂ ਦਾ।
ਹੂੰ।
ਸਾਨੂੰ ਸਾਨੂੰ ਬਿਲਕੁਲ ਸੁ- ਸੁਭਾਅ ਸੁਭਾਅ ਮਿਲਣੀ ਚਾਹੀਦੀ ਇਨਸਾਫੀ। ਸਾਡਾ ਬੇਟਾ ਨਹੀਂ ਇਸ ਤਰ੍ਹਾਂ ਦਾ ਹੈਗਾ।
ਕੀ ਕੰਮ ਕਰਦਾ ਸੀ ਤੁਹਾਡਾ ਬੇਟਾ ਜੀ?
ਮੰਡੀ ਗਿਆ ਸੀ, ਮਹੀਨਾ ਹੋ ਗਿਆ ਮੰਡੀ ਗਏ ਨੂੰ।
ਹੂੰ।
ਮੰਡੀੋਂ ਚੁੱਕਿਆ ਗਿਆ, ਸਾਨੂੰ ਪਤਾ ਨਹੀਂ ਲੱਗਾ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ।
ਕੀ ਉੱਥੇ ਕਲਾਨੌਰ ਲਾਗੇ ਫਿਰ ਕਿੱਦਾਂ ਚਲ ਗਏ ਜੀ?
ਪਤਾ ਨਹੀਂ ਜੀ, ਸਾਨੂੰ ਨਹੀਂ ਕਿਸੇ ਗੱਲ ਦਾ ਵੀ ਪਤਾ। ਸਾਨੂੰ ਤੇ ਦੋ ਮੁਲਾਜ਼ਮ ਆਏ ਤੇ ਉਹਨੇ ਦੱਸਿਆ ਆਣ ਕੇ।
ਕਿੱਦਾਂ ਦਾ ਤਾਂ ਨੇਚਰ ਸੀ ਘਰ ਦੇ ਵਿੱਚ? ਤੁਸੀਂ ਮਾਂ ਜੇ, ਮਾਂ ਨੂੰ ਜ਼ਿਆਦਾ ਪਤਾ ਹੁੰਦਾ ਬੱਚਿਆਂ ਬਾਰੇ।
ਬਸ ਬਿਲਕੁਲ ਠੀਕ ਸੀ ਬੱਚਾ, ਕੋਈ ਨਹੀਂ ਸੀ ਨਾ ਉਹਦੇ ਨਾਲ ਕਿਸੇ ਦਾ ਮੁੰਡੇ ਦਾ ਸੰਬੰਧ ਹੀ, ਨਾ ਕਿਸੇ ਨਾਲ ਹੀ- ਨਾਲ ਨਹੀਂ ਸੀ ਸੰਬੰਧ ਹੈਗਾ ਉਹਦਾ, ਸਿਰਫ ਆਪਣੇ ਘਰ ਦੇ ਨਾਲ ਸੀ। ਤੇ ਘਰ ਤਾਂ ਮੰਡੀ ਅਸੀਂ ਘਲਾਇਆ, ਬੜਾ ਵਧੀਆ ਮੰਡੀ ਰਿਹਾ ਆ, ਦਸ ਵੀਹ ਵੀਹ ਦਿਨ ਰਿਹਾ ਆ, ਹੁਣ ਵੀ ਰਿਹਾ ਮੰਡੀ ਰਿਹਾ ਆ, ਹੁਣ ਵੀ ਮੰਡੀ ਸੀ। ਮੰਡੀ ਚੋਂ ਵੀ ਪਤਾ ਨਹੀਂ ਕਿਸ ਤਰ੍ਹਾਂ ਕਿ- ਕਿਹੜੇ ਸੂਰਤ ਨਾਲ ਉਹ ਲੈ ਗਏ ਚੁੱਕ ਕੇ, ਸਾਨੂੰ ਨਹੀਂ ਇਸ ਗੱਲ ਦਾ ਪਤਾ। ਅਸੀਂ ਮੰਗ ਕਰਨੇ ਆ ਵੀ ਸਾਡੀ ਇਨਸਾਫੀ ਮਿਲਣੀ ਚਾਹੀਦੀ ਸਾਨੂੰ, ਸਾਡਾ ਬੱਚਾ ਨਹੀਂ ਇਸ ਤਰ੍ਹਾਂ ਦਾ ਹੈਗਾ। ਗੌਰਮੈਂਟ ਸਾਨੂੰ ਇਨਸਾਫੀ ਦੇਵੇ।
ਮਤਲਬ ਬਾਹਰੋਂ ਕੋਈ ਐਸੇ ਮੁੰਡਿਆਂ ਨਾਲ ਇਹਦਾ ਕੋਈ ਸੰਬੰਧ ਹੋਵੇ, ਘਰ ਚ ਆਉਣ ਜਾਣ ਹੋਏ?
ਨਹੀਂ ਨਹੀਂ, ਕਿਸੇ ਨਾਲ ਨਹੀਂ ਹੈਗਾ।
ਹੂੰ।
ਇਹ ਸਰਬੰਧ ਹੈ ਹੀ ਨਹੀਂ ਮੁੰਡਿਆਂ ਨਾਲ ਉਹਦਾ।
ਮਤਲਬ ਇਹ ਤੁਹਾਨੂੰ ਪਤਾ ਲੱਗੇਗਾ ਲੱਗਾ ਕਿ ਇਹ ਕਦੋਂ ਗਲਤ ਸੰਗਤ 'ਚ ਪਿਆ, ਕਦੋਂ ਨਹੀਂ ਪਿਆ?
ਨਾ ਪਿਆ ਹੀ ਨਹੀਂ ਜੇ, ਤੁਹਾਨੂੰ ਪਤਾ ਕਿੱਥੋਂ ਲੱਗਣਾ, ਹੈ ਹੀ ਨਹੀਂ ਸੀ ਵਾਰੀ ਸੰਗਤੀ ਦੇ ਨਾਲ ਬਹਿਣ ਖਲੋਣ ਵਾਲਾ।
ਕਿ ਮਿਹਨਤ ਮਜ਼ਦੂਰੀ ਕਰਨ ਵਾਲਾ ਮੁੰਡਾ ਸੀ?
ਹਾਂਜੀ, ਮਿਹਨਤ ਵਾਲਾ ਹੀ।
ਕੋਈ ਇਹਨੂੰ ਕੋਈ ਨਸ਼ੇ ਪੱਤੇ ਦੀ ਲੱਤ ਲੁੱਤ ਲੱਗੀ ਹੋਏ?
ਨਾ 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 ਨਸ਼ਾ ਖਾ- ਖਾਂਦਾ ਹੀ ਨਾ, ਵੇਚਦਾ ਨਾ, ਪੀਂਦਾ ਨਾ ਖਾਂਦਾ ਹੀ, ਕੁਛ ਨਹੀਂ ਕਰਦਾ। ਮੁੰਡਾ ਬਿਲਕੁਲ ਸਾਫ਼ ਸੀ ਤੇ ਨਾ ਉਹ ਮੰਡੀ ਦੇ ਗਿਆ ਸੀ। ਜੇ ਇੰਨੇ ਜੋਗਾ ਹੈ ਹੀ ਨਹੀਂ ਮੁੰਡਾ ਸਾਡਾ, ਇਹ ਕੰਮ ਕਰਨ ਦਾ ਨਹੀਂ ਤੇ ਨਾ ਕਰਨ ਵਾਲਾ ਹੀ ਉਹ। ਇਹ ਤੇ ਪੁਲਿਸ ਵਾਲਿਆਂ ਨੇ ਬੇਕਸੂਰ ਉਹਨੂੰ ਸਮਝਿਆ ਤੇ ਉਹ ਫੇਂਕ ਆਓ।
ਹਾਂਜੀ, ਕੀ ਨਾਮ ਤੁਹਾਡਾ?
ਗੁਰਦੀਪ।
ਤੁਹਾਨੂੰ ਪਤਾ ਅੱਜ ਤੁਹਾਡੇ ਬੇਟੇ ਦਾ ਪੁਲਿਸ ਨੇ ਐਨਕਾਊਂਟਰ ਕੀਤਾ ਹੈ?
ਨਹੀਂ ਜੀ, ਮੈਨੂੰ ਨਹੀਂ ਪਤਾ।
ਕਿਵੇਂ ਪਤਾ ਲੱਗਾ ਫਿਰ ਤੁਹਾਨੂੰ?
ਉਹ ਮੁਲਾਜ਼ਮ ਆਏ ਤੇ ਮੈਂ ਫੇਰ ਮੈਨੂੰ ਪਤਾ ਲੱਗਾ। ਕੰਮ ਤੇ ਗਿਆ ਮੈਂ।
ਕੀ ਲੱਗਦਾ ਤੁਹਾਨੂੰ ਤੁਹਾਡਾ ਬੱਚਾ ਇਹ- ਇਹੋ ਜਿਹੀ ਬੁਰੀ ਸੰਗਤ 'ਚ ਪਿਆ?
ਨਹੀਂ ਨਹੀਂ, ਅਸੀਂ ਤਾਂ ਮੰਡੀ ਘਲਾਏ ਇੱਥੋਂ।
ਹੂੰ।
ਨਹੀਂ, ਉਹ ਜਿੱਦਾਂ ਇਹਨਾਂ ਦੱਸਿਆ ਪਰ ਉਸ ਹਿਸਾਬ ਨਾਲ ਤੇ ਹੈ ਨਹੀਂ ਜੀ।
ਹੂੰ।
ਜਿਹੜੇ ਹਿਸਾਬ ਨਾਲ ਇਹਨਾਂ ਦੱਸਿਆ ਨਾ ਵੀ ਮੰਨ ਲਓ ਉਹਦੇ ਕੋਲ ਪਿਸਟਲ ਪੁਸਟਲ ਨਿਕਲਿਆ ਜੇ, ਉਹ ਇੰਨੇ ਜੋਗਾ ਹੈ ਹੀ ਨਹੀਂ ਕਿਉਂਕਿ ਇੱਥੋਂ ਤਾਂ ਗਿਆ ਜੇ ਮੰਡੀ ਹੈ, ਮਹੀਨਾ ਡੇਢ ਮਹੀਨਾ ਹੋ ਗਿਆ ਮੰਡੀ ਗਏ ਨੂੰ।
ਹੂੰ। ਕਿੱਥੇ ਮੰਡੀ, ਕਿਹੜੀ ਜਗ੍ਹਾ ਗਿਆ ਹੈ?
ਮੰਡੀ ਫਤਿਹਗੜ੍ਹ ਗਿਆ ਜੇ।
ਅੱਛਾ।
ਤੇ ਜੇ ਕੋਈ ਇਦਾਂ ਦਾ ਕੰਮ ਕਰਦਾ ਤਾਂ ਫਿਰ ਮੰਡੀ ਕਿਹੜੀ ਗੱਲੋਂ ਜਾਏ? ਆਪਾਂ ਦਿਹਾੜੀਦਾਰ ਬੰਦੇ ਆ, ਦਿਹਾੜੀਦਾਰ ਜੇ ਕਰਕੇ ਖਾਣ ਡੇ ਆ, ਮੰਨ ਲਓ ਜੇ ਇਦਾਂ ਦੇ ਕੰਮ ਕਰੀਏ ਤਾਂ ਫਿਰ ਆਪਾਂ ਦਿਹਾੜੀਆਂ ਲਾਈਏ, ਜੇ ਹਰਾਮ ਦੀ ਕਮਾਈ ਖਾਣੀ ਆ ਆਪਾਂ ਤੇ। ਤੇ ਇਹੋ ਜਿਹਾ ਕੰਮ ਕੋਈ ਸਾਡੇ 'ਚ ਹੈ ਨਹੀਂ ਜੇ ਇੱਦਾਂ ਦਾ। ਇਹ ਜਿਹਾ ਪੁਲਿਸ ਵਾਲਿਆਂ ਕੀਤਾ ਹੈ, ਕੋਈ ਇੱਦਾਂ ਦਾ ਹੈ ਨਹੀਂ ਇਹ ਕੰਮ ਜਿੱਦਾਂ ਦਾ ਪੁਲਿਸ ਵਾਲੇ ਡੇ ਕੇਸ ਪਾਉਣ ਉੱਤੇ। ਉਹਦੇ ਕੋਲ ਪਿਸਟਲ ਆ ਕਹਿੰਦੇ, ਮੰਡੀ 'ਚ ਤੇ ਦਹੀਂ ਲੈਣ ਗਿਆ ਉਹ ਤੇ ਪਿਸਟਲ ਉਹਦੇ ਕੋਲ ਦਹੀਂ ਲੈਣ ਮੰਨ ਲਓ ਉਦੋਂ ਜੋ ਆਏ ਨਾ ਸੀ ਵੀ ਉਹ ਦਹੀਂ ਲੈਣ ਗਿਆ, ਉੱਥੋਂ ਆਏ ਨਾ ਸੀ ਉਹ। ਮੁੜ ਕੇ ਪੰਦਰਾਂ ਵੀਹ ਮਿੰਟ ਉਹਨੇ ਮੈਨੂੰ ਫੋਨ ਕੀਤਾ, ਮੁੜ ਕੇ ਅੱਧੇ ਘੰਟੇ ਬਾਅਦ ਉੱਥੇ ਗਏ, ਪ- ਮੰਨ ਲਓ ਚੌਧਰੀ ਦਾ ਮੁੰਡਾ ਗਿਆ ਉੱਥੇ ਜਿਹੜਾ ਮੰਡੀ ਗਿਆ, ਉਹਨਾਂ ਉਹਨੂੰ ਪੁੱਛਿਆ ਤੇ ਉਹ ਕਹਿੰਦੇ ਵੀ ਇਹ ਨਹੀਂ ਚਲ ਗਿਆ ਇੱਥੋਂ, ਤੇ ਅੱਧੇ ਘੰਟੇ 'ਚ ਮੁੜ ਕੇ ਉੱਥੇ ਪਹੁੰਚ ਗਏ ਤੇ।
ਤੁਹਾਡੀ ਲਾਸਟ ਗੱਲ ਹੋਈ ਜਿਹੜੀ ਇਹਦੇ ਨਾਲ ਗੱਲ ਜਿਹੜੀ ਕਦੋਂ ਹੋਈ ਸੀ?
ਮੇਰੀ ਬਾਰਾਂ ਇਕਤਾਲੀ ਤੋਂ ਹੋਈ ਜੇ ਗੱਲ ਇਹਦੇ ਨਾਲ।
ਅੱਜ ਹੀ ਹੋਈ ਹੈ?
ਨਾ, ਕੱਲ੍ਹ ਗੱਲ ਹੋਈ।
ਅੱਛਾ।
ਹਾਂਜੀ, ਤੇ ਮੁੜ ਕੇ ਇਹ ਹੁਣ ਕਹਿਣ ਡੇ, ਉਦੋਂ ਇਹ ਚਿਤੌੜਗੜ੍ਹ ਸੀ ਜਦੋਂ ਇਹ ਗੱਲ ਹੋਈ ਮੇਰੀ,
ਅੱਜ ਹੂੰ।
ਤੇ ਹੁਣ ਇਹ ਕਹਿਣ ਡੇ ਵੀ ਇਹ ਉਹ ਮੁੰਡੇ ਤੁਹਾਡੇ ਦਾ ਐਨਕਾਊਂਟਰ ਉਧਰ ਮਤਲਬ ਗੁਰਦਾਸਪੁਰ ਸਾਈਡ ਤੋਂ ਹੋਇਆ, ਉਧਰਲੀ ਸਾਈਡ ਤੇ ਕਿੱਦਾਂ ਪਹੁੰਚ ਗਿਆ, ਮੈਨੂੰ ਤੇ ਇਹ ਨੀ ਸਮਝ ਆਉਣ ਡਈ। ਅੱਧੇ ਘੰਟੇ ਬਾਅਦ ਪਹਿਲਾਂ ਤੇ ਚਿਤੌੜਗੜ੍ਹ।
ਵੀ ਤੁਹਾਨੂੰ ਇਹਦੀ ਗਤੀਵਿਧੀ ਨੂੰ ਵੈਸੇ ਕਿਵੇਂ ਦਾ ਲੱਗਦਾ ਸੀ, ਇਹਦਾ ਘਰ ਦੇ ਵਿੱਚ ਮਾਹੌਲ ਜਾਂ ਆਉਣਾ ਜਾਣਾ ਕੀ?
ਨਾ ਨਾ, ਇੱਦਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ ਇਹਦਾ। ਜੇ ਕੋਈ ਇੱਦਾਂ ਦਾ ਹਿਸਾਬ ਕਿਤਾਬ ਹੁੰਦਾ ਤਾਂ ਮੰਨ ਲਓ ਮੇਰੇ ਨਾਲ ਗੱਲ ਕਰ ਲੈਂਦਾ ਉਹ ਹਰ ਕੀ।
ਹੂੰ।
ਜੇ ਕੋਈ ਉੱਦਾਂ ਦੀ ਕੋਈ ਗੱਲਬਾਤ ਹੁੰਦੀ ਤਾਂ ਉਹਨੇ ਗੱਲ ਕਰ ਲੈਣੀ ਸੀ ਮੇਰੇ ਨਾਲ ਵੀ ਆਹ ਗੱਲ ਇੱਦਾਂ ਹੈ।
ਕੋਈ ਨਸ਼ਾ ਪਤਾ ਜਾਂ ਕੋਈ ਐਦਾਂ?
ਨਸ਼ਾ ਪਤਾ ਨਾ ਤੇ ਉਹ ਕੋਈ ਕਰਦਾ ਹੈ ਨਾ ਕੋਈ ਵੇਚਦਾ ਉਹ।
ਕੀ ਲੱਗਦਾ ਤੁਹਾਨੂੰ ਐਨਕਾਊਂਟਰ ਤੋਂ, ਪੁਲਿਸ ਦੇ ਐਨਕਾਊਂਟਰ ਤੋਂ ਕੀ ਲੱਗਦਾ?
ਇਹ ਇਹਨਾਂ ਸਾਜ਼ਿਸ਼ ਕੋਈ ਖੇਡੀ ਆ, ਹੁਣ ਪਤਾ ਨਹੀਂ ਕਿਹੜੇ ਹਿਸਾਬ ਨਾਲ ਡੇ ਕਰਨੇ, ਕੀ ਕਰਦੇ ਕੀ ਨਹੀਂ ਕਰਦੇ।
ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਤੋਂ?
ਮੰਗ ਆਪਾਂ ਇਹੋ ਕਰਦੇ ਹਾਂ ਵੀ ਜੋ ਇਹ ਕਰਨ ਡੇ ਆ ਇਹ ਨਾ ਕਰਨ ਇੱਦਾਂ, ਵੀ ਇਹ ਤਾਂ ਨਾਇਨਸਾਫੀ ਆ ਨਾ, ਦਿਹਾੜੀਦਾਰ ਬੰਦੇ ਆ ਆਪਾਂ।
ਇਨਸਾਫੀ ਚਾਹੀਦੀ ਹੈ।
ਇਨਸਾਫ ਚਾਹੀਦਾ ਸਾਨੂੰ ਤੇ।